ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਤੇ ਟੇਸਟੀ ਵਾਲੀ ਜਿਹੜੀ ਹੈ ਰੈਸਪੀ ਲੈ ਕੇ ਆਏ ਆ, ਆਲੂਆਂ ਦੇ ਰਸਗੁੱਲੇ, ਉਹ ਵੀ ਵਿਦਆਊਟ ਸ਼ੂਗਰ, ਔਰ ਟੇਸਟ ਬਹੁਤ ਕਮਾਲ ਦਾ ਆ। ਤੇ ਰੈਸਪੀ ਨੂੰ ਜ਼ਰੂਰ ਦੇਖਿਓ, ਬਸ ਜ਼ਿਆਦਾ ਟਾਈਮ ਨਹੀਂ ਲੱਗਦਾ, 5-10 ਮਿੰਟ ਵਿੱਚ ਰੈਡੀ ਹੋ ਜਾਂਦੀ ਹੈ। ਔਰ ਜ਼ਿਆਦਾ ਤੁਹਾਨੂੰ ਕੋਈ ਸਵਾਏ ਆਲੂਆਂ ਤੋਂ ਹੋਰ ਕੁਛ ਲੈਣ ਦੀ।
ਹਾਂਜੀ, ਤੇ ਸਾਨੂੰ ਬਣਾਉਣ ਵਾਸਤੇ ਜਿਹੜੇ ਆ ਰਸਗੁੱਲੇ ਬਣਾਉਣ ਵਾਸਤੇ ਚਾਹੀਦਾ ਸਾਨੂੰ ਪੋਟੈਟੋ। ਤੇ ਪੋਟੈਟੋ ਆਪਾਂ ਲੈ ਲਿਆ ਜੀ 4-5 ਪੋਟੈਟੋ। ਇਹਨੂੰ ਇੱਦਾਂ ਕੱਟ ਕਰ ਲੈਣਾ ਆ। ਤੇ ਕੱਟ ਆਪਾਂ ਤਾਂ ਕਰਨਾ ਹੈ ਕਿਉਂਕਿ ਇਹਨੂੰ ਆਪਾਂ ਕੁੱਕਰ ਵਿੱਚ ਵੀ ਬੋਇਲ ਕਰ ਸਕਦੇ ਹਾਂ, ਬਟ ਇਹਨੂੰ ਜ਼ਿਆਦਾ ਬੋਇਲ ਜਿਹੜਾ ਆਪਾਂ ਨਹੀਂ ਕਰਨਾ, ਜ਼ਿਆਦਾ ਮਤਲਬ ਕਿ ਆਪਾਂ ਬੋਇਲ ਇਹਨੂੰ ਨਹੀਂ ਕਰਨਾ। ਇਸ ਕਰਕੇ ਜੇ ਤੁਸੀਂ ਕੁੱਕਰ ਵਿੱਚ ਵੀ ਬੋਇਲ ਕਰਦੇ ਹੋ ਤਾਂ ਫਿਰ ਤੁਸੀਂ ਇੱਕ ਵਿਸ਼ਲ ਤੱਕ ਹੀ ਇਸ ਨੂੰ ਬੋਇਲ ਕਰਿਓ ਤਾਂ ਫਟਾਫਟ ਉਹਦੇ ਵਿੱਚੋਂ ਕੱਢ ਲੈਣਾ, ਕਿਉਂਕਿ ਜੇ ਜ਼ਿਆਦਾਤਰ ਪਾਣੀ ਦੇ ਵਿੱਚ ਆਲੂ ਰਹਿੰਦੇ ਆ ਤਾਂ ਫਿਰ ਉਹਦੇ ਵਿੱਚ ਪਾਣੀ ਜਿਹੜਾ ਰਹਿ ਜਾਂਦਾ ਹੈ। ਇਸ ਕਰਕੇ ਫਟਾਫਟ ਤੁਸੀਂ ਇਹ ਵਾਲਾ ਜਾਂ ਤਾਂ ਬੈਟਰ then ਕਿ ਤੁਸੀਂ ਇਸ ਨੂੰ ਪੀਸ ਕੱਟ ਕੇ ਇਸ ਤਰ੍ਹਾਂ ਨਾਲ 10 ਕੁ ਮਿੰਟ ਤੁਸੀਂ ਬੋਇਲ ਕਰਨਾ ਆ ਤੇ ਜਲਦੀ ਬੋਇਲ ਹੋ ਜਾਂਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਿਓ ਤੇ ਬਾਅਦ ਵਿੱਚ ਇਹਨੂੰ ਜਲਦੀ ਜ਼ਿਆਦਾ ਪਾਣੀ ਦੇ ਵਿੱਚ ਨਹੀਂ ਰੱਖਣਾ ਤੇ ਫਟਾਫਟ ਇਹਨੂੰ ਹੈ ਨਾ ਤੁਸੀਂ ਸਟ੍ਰੇਨ ਕਰ ਲੈਣਾ ਆ। ਤੇ ਬਹੁਤ ਹੀ ਵਧੀਆ ਟੇਸਟੀ ਜਿਹੜੇ ਤੁਹਾਡੇ ਰਸਗੁੱਲੇ ਬਣ ਕੇ ਹੋ ਜਾਣਗੇ ਤਿਆਰ। ਤੇ ਵੀਡੀਓ ਨੂੰ ਜੇ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਨਾ। ਤੇ ਹੁਣ ਅਸੀਂ ਇੱਥੇ ਕਰਾਂਗੇ ਜੀ ਇਹਨਾਂ ਨੂੰ ਮੈਸ਼। ਤੇ ਮੈਂ ਫੋਕ ਨਾਲ ਮੈਸ਼ ਕਰ ਰਹੀ ਹਾਂ, ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਮੈਸ਼ ਕਰ ਸਕਦੇ ਜੇ। ਫੋਕ ਨਾਲ ਮੈਸ਼ ਕਰਨ ਦਾ ਇੱਕ ਇਹ ਹੈ ਕਿ ਮਤਲਬ ਕਿ ਵਧੀਆ ਤਰੀਕੇ ਨਾਲ ਮੈਸ਼ ਹੋ ਜਾਂਦੇ ਨੇ ਤੇ ਕੋਈ ਵੀ ਗੁਠਲੀ ਵਗੈਰਾ ਜਿਹੜੀ ਉਹ ਨਹੀਂ ਰਹਿੰਦੀ, ਕਿਉਂਕਿ ਸਾਨੂੰ ਇੱਕਦਮ ਸਮੂਥ ਡੋ ਜਿਹੜਾ ਉਹ ਬਣਾਉਣਾ ਆ, ਕਿਉਂਕਿ ਕੋਈ ਵੀ ਗੁਠਲੀ ਜੇ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ। ਤੇ ਇਹਨੂੰ ਪਲੱਸ ਆਪਾਂ ਇਹਨੂੰ ਠੰਡਾ ਕਰਕੇ ਹੀ ਇਹਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਹੋਰ ਸਮਾਨ ਪਾਉਣਾ ਆ, ਉਹ ਇਸ ਨੂੰ ਪ੍ਰੋਪਰ ਠੰਡਾ ਕਰਨਾ। ਤੇ ਹੁਣ ਇਹ ਆਲਮੋਸਟ ਜਿਹੜਾ ਠੰਡਾ ਸਾਡਾ ਹੋ ਗਿਆ ਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਰਾਰੋਟ। ਤੇ ਫਿਰ ਆਪਾਂ ਇਸ ਨੂੰ ਥੋੜ੍ਹਾ ਜਿਹਾ ਇਹਦਾ ਡੋ ਜਿਹੜਾ ਉਹ ਤਿਆਰ ਕਰਾਂਗੇ। ਤੇ ਹਾਂਜੀ, ਤੇ ਇਹਦੇ ਵਿੱਚ ਪਾਣਾ ਜੀ ਮੈਂ ਅਰਾਰੋਟ, 3-4 ਚਮਚੇ ਜਿਹੜੇ ਆ ਅਰਾਰੋਟ ਦੇ ਪਾਣੇ ਆ। ਜੇ ਤੁਹਾਡੀ ਆਲੂਆਂ ਦੀ ਕੁਆਂਟਿਟੀ ਜ਼ਿਆਦਾ ਜਾਂ ਤੁਸੀਂ ਜ਼ਿਆਦਾ ਇਹਨੂੰ ਬਣਾ ਰਹੇ ਹੋ, ਤੁਸੀਂ ਇਹਦੇ ਵਿੱਚ ਜ਼ਿਆਦਾ ਅਰਾਰੋਟ ਵੀ ਪਾ ਸਕਦੇ ਜੇ, ਬਟ ਮੈਂ 3 ਚਮਚੇ ਪਾਇਆ ਸੀ, ਮੇਰੇ 5-6 ਆਲੂ ਪੋਟੈਟੋ ਸੀ ਤੇ ਇਹਦੇ ਵਿੱਚ 3 ਚਮਚੇ ਮੈਂ ਅਰਾਰੋਟ ਦੇ ਪਾ ਲਿਆ। ਤੇ ਫਿਰ ਇਸ ਨੂੰ ਆਪਾਂ ਹਲਕੇ ਹੱਥਾਂ ਨਾਲ ਗੁੰਨ ਲਾਂਗੇ, ਇੱਕ ਡੋ ਦੀ ਤਰ੍ਹਾਂ ਇਹਨੂੰ ਤਿਆਰ ਕਰਾਂਗੇ। ਤੇ ਬਹੁਤ ਹੀ ਵਧੀਆ ਜਿਹੜੀ ਰੈਸਪੀ, ਇੱਕ ਚਾਈਨੀ ਜਿਹੜੀ ਆ ਰੈਸਪੀ ਹੈ, ਬਹੁਤ ਹੀ ਜਲਦੀ ਜਿਹੜੀ ਬਣ ਜਾਂਦੀ ਹੈ। ਪਲੱਸ ਤੁਹਾਨੂੰ ਰੈਸਟੋਰੈਂਟ ਵਰਗਾ ਟੇਸਟ ਜਿਹੜਾ ਉਹ ਘਰ ਵਿੱਚ ਹੀ ਮਿਲੇਗਾ ਤੇ ਉਹ ਟੇਸਟ ਵੀ ਬਹੁਤ ਜ਼ਿਆਦਾ ਲੱਗੇਗੀ ਤੇ ਬੱਚਿਆਂ ਤੁਹਾਡਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਏਗੀ। ਔਰ ਬਿਲਕੁਲ ਵੀ ਇਹਦੇ ਵਿੱਚ ਇਹਨੂੰ ਆਪਾਂ ਫਰਾਈਡ ਨਹੀਂ ਕੀਤਾ।
ਤੇ ਜਲਦੀ ਨਾਲ ਬਣਨ ਵਾਲੀ ਹੈ। ਜੇ ਤੁਹਾਨੂੰ ਲੱਗੇ ਕਿ ਆਲੂ ਜਿਹੜਾ ਜ਼ਿਆਦਾ ਡੋ ਜਿਹੜਾ ਜਾਂ ਪਤਲਾ ਆ, ਤੇ ਫਿਰ ਤੁਸੀਂ ਇਹਦੇ ਵਿੱਚ ਹੋਰ ਇੱਕ ਚਮਚ ਵੀ ਮਤਲਬ ਕਿ ਅਰਾਰੋਟ ਪਾ ਸਕਦੇ ਜੇ, ਬਟ ਜ਼ਿਆਦਾ ਉਹ ਨਹੀਂ ਪਾਉਣਾ, ਕਿਉਂਕਿ ਆਲੂ ਜੇ ਤੁਹਾਡੇ ਪ੍ਰੋਪਰ ਠੰਡੇ ਹੋਣਗੇ ਤੇ ਫਿਰ ਇਹਦੇ ਵਿੱਚ ਅਰਾਰੋਟ ਜ਼ਿਆਦਾ ਨਹੀਂ ਪਏਗਾ, ਬਟ ਜੇ ਗਰਮ ਹੋਣਗੇ, ਗਰਮ ਦੇ ਵਿੱਚ ਤੁਸੀਂ ਕਰੋਗੇ ਤੇ ਫਿਰ ਇਹ ਜ਼ਿਆਦਾ ਜਿਹੜਾ ਉਹ ਅਰਾਰੋਟ ਤੁਹਾਨੂੰ ਪਾਉਣ ਦੀ ਜ਼ਰੂਰਤ ਪਏਗੀ। ਤੇ ਫਿਰ ਆਪਾਂ ਇਹਦੀਆਂ ਕਰਾਂਗੇ ਜੀ ਬੋਇਲ ਤਿਆਰ। ਤੇ ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਆਪਾਂ ਲਾ ਲੈਣਾ ਜੀ ਹੱਥਾਂ ਨੂੰ ਤੇਲ, ਤੇ ਫਿਰ ਆਪਾਂ ਛੋਟੀਆਂ ਛੋਟੀਆਂ ਬੋਇਲ ਜਿਹੜੀਆਂ ਇਹਦੀਆਂ ਬਣਾ ਕੇ ਕਰ ਲੈਣੀਆਂ ਜੀ ਰੈਡੀ। ਜੇ ਸਮ ਟਾਈਮ ਜਿੱਦਾਂ ਸਨੈਕਸ ਵਗੈਰਾ ਜੇ ਕੋਈ ਹੈ ਨਾ ਈਵਨਿੰਗ ਟਾਈਮ ਤੁਸੀਂ ਬਣਾਉਣਾ ਹੋਏ, ਇੱਦਾਂ ਦਾ ਸਨੈਕਸ ਤੁਸੀਂ ਬਣਾ ਕੇ ਜਿਹੜਾ ਉਹ ਖਾ ਸਕਦੇ ਜੇ। ਬਹੁਤ ਹੀ ਟੇਸਟੀ ਔਰ ਹੈਲਦੀ ਵੀ ਹੈ। ਜ਼ਿਆਦਾ ਇਹਦੇ ਵਿੱਚ ਕੋਈ ਆਪਾਂ ਕੋਈ ਇੱਦਾਂ ਦੀ ਫਰਾਈਡ ਇਹਨੂੰ ਨਹੀਂ ਕੀਤਾ।
ਲਓ ਜੀ, ਰਸਗੁੱਲੇ ਸਾਡੇ ਬਣ ਕੇ ਹੋ ਗਏ ਜੀ ਤਿਆਰ। ਤੇ ਹੁਣ ਬਣਾਉਂਦੇ ਜੀ।
ਹਾਂਜੀ, ਤੇ ਹੁਣ ਆਪਾਂ ਪਾਣੀ ਮੈਂ ਗਰਮ ਹੀ ਲੈ ਲਿਆ ਸੀ। ਗਰਮ ਪਾਣੀ ਦਾ ਇੱਕ ਬੈਨੀਫਿਟ ਇਹ ਹੈ ਕਿ ਗੈਸ ਜਿਹੜੀ ਸਾਡੀ ਘੱਟ ਲੱਗਦੀ ਹੈ ਔਰ ਇੱਕ ਗਰਮ ਪਾਣੀ ਦੇ ਵਿੱਚ ਇਹਨੂੰ, ਜ਼ਿਆਦਾ ਗਰਮ ਪਾਣੀ ਦੇ ਵਿੱਚ ਇਸ ਨੂੰ ਬੋਇਲ ਕਰਨਾ ਆ। ਤੇ ਜਦੋਂ ਇਹ ਉੱਪਰ ਆ ਜਾਣ, ਸਾਰੀਆਂ ਬੋਇਲ ਉੱਪਰ ਆ ਜਾਣ, ਤਰਨ ਲੱਗ ਪੈਣ, ਤੇ ਫਿਰ ਆਪਾਂ ਇਹਨੂੰ ਇਹਦੇ ਵਿੱਚੋਂ ਕੱਢ ਲੈਣਾ ਬਿਲਕੁਲ ਹਲਕੇ ਹੱਥਾਂ ਨਾਲ। ਜ਼ਿਆਦਾ ਇਹ ਨਾਲ ਜਿਹੜੀ ਆ ਉਹ ਕੜਛੀ ਵਗੈਰਾ ਕੁਛ ਵੀ ਘੁਮਾਉਣਾ ਨਹੀਂ ਹੈ, ਬਸ ਤੁਸੀਂ ਇਸ ਨੂੰ ਇੱਦਾਂ ਸਟ੍ਰੇਨ ਜਿਹੜਾ ਉਹ ਕਰ ਲੈਣਾ ਆ। ਜ਼ਿਆਦਾ ਇਹਦੇ ਵਿੱਚ ਕੋਈ ਵੀ ਚਮਚਾ ਵਗੈਰਾ ਜਿਹੜਾ ਤੁਹਾਨੂੰ ਕੋਈ ਵੀ ਮਾਰਨ ਦੀ ਲੋੜ ਨਹੀਂ। ਤੇ ਹੁਣ ਆਪਾਂ ਇੱਕ ਕਰਾਂਗੇ ਜੀ ਚਾਈਨੀਜ਼ ਮਸਾਲਾ ਜਿਹੜਾ ਤਿਆਰ। ਤੇ ਇਹਦੇ ਵਾਸਤੇ ਆਪਾਂ ਲੈ ਲਿਆ ਜੀ ਚਿੱਲੀ ਫਲੈਕਸ। ਜੇ ਤੁਹਾਡੇ ਕੋਲ ਚਿੱਲੀ ਫਲੈਕਸ ਨਾ ਹੋਣ ਤੇ ਤੁਸੀਂ ਇਹਦੀ ਜਿਹੜੀਆਂ ਰੈੱਡ ਮਿਰਚਾਂ ਵੀ ਲੈ ਸਕਦੇ ਜੇ। ਤੇ ਥੋੜ੍ਹੀ ਜਿਹੀ ਆਪਾਂ ਪਾ ਲਾਂਗੇ ਚੀਨੀ, ਤੇ ਇਹਦੇ ਵਿੱਚ ਥੋੜ੍ਹਾ ਅੱਧਾ ਕੁ ਚਮਚਾ ਆਪਾਂ ਪਾਵਾਂਗੇ ਜੀ ਨਮਕ ਦਾ। ਤੇ ਥੋੜ੍ਹਾ ਨਮਕ ਆਪਾਂ ਉਹਦੇ ਵਿੱਚ ਜਿਹੜਾ ਤੜਕਾ ਲਗਾਉਣ ਟਾਈਮ 'ਤੇ ਵੀ ਆਪਾਂ ਪਾਵਾਂਗੇ। ਤੇ ਬਟ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ। ਤੇ ਫਿਰ ਆਪਾਂ ਇਹਨੂੰ ਕੂੰਡੇ ਨੂੰ ਨਾਲ ਤੁਸੀਂ ਇਸ ਨੂੰ ਮਿਕਸੀ ਗ੍ਰਾਈਂਡਰ ਵਿੱਚ ਵੀ ਗ੍ਰਾਈਂਡ ਕਰ ਸਕਦੇ ਜੇ, ਬਟ ਜੇ ਤੁਹਾਡਾ ਥੋੜ੍ਹਾ ਮਸਾਲਾ ਹੋਵੇ ਤਾਂ ਫਿਰ ਤੁਸੀਂ ਇਸ ਨਾਲ ਈਜ਼ੀ ਮੈਥਡ ਨਾਲ ਇਸ ਤਰੀਕੇ ਨਾਲ ਤੁਸੀਂ ਇਹਨੂੰ ਮਸਾਲਾ ਜਿਹੜਾ ਉਹ ਬਣਾ ਸਕਦੇ ਜੇ। ਹੁਣ ਮਸਾਲਾ ਬਣਾ ਕੇ ਆਪਾਂ ਸਾਈਡ 'ਤੇ ਰੱਖ ਲਿਆ। ਤੇ ਹੁਣ ਆਪਾਂ ਲੈ ਲਿਆ ਜੀ ਇੱਥੇ ਲਸਣ। ਤੇ ਤੁਸੀਂ ਇਹਦੇ, ਮੈਂ ਹਰਾ ਲਸਣ ਲਿਆ, ਤੁਸੀਂ ਇਹਦੀ ਜਗ੍ਹਾ 'ਤੇ ਤੁਸੀਂ ਸੁੱਕਾ ਲਸਣ ਵੀ ਲੈ ਸਕਦੇ ਜੇ। ਤੇ ਸੁੱਕਾ ਲਸਣ ਦਾ ਵੀ ਕੋਈ ਸੇਮ ਪ੍ਰੋਸੈਸ ਹੈ। ਤੇ ਮੈਂ ਹਰਾ ਲਸਣ, ਮੇਰੇ ਤੋਂ ਕਿ ਹਰਾ ਲਸਣ ਦਾ ਵੈਸੇ ਫਲੇਵਰ ਜ਼ਿਆਦਾ ਵਧੀਆ ਹੁੰਦਾ ਹੈ ਸੁੱਕੇ ਨਾਲ, ਇਸ ਕਰਕੇ ਤੁਸੀਂ ਸੁੱਕਾ ਦੀ ਜਗ੍ਹਾ 'ਤੇ ਹਰਾ ਲਸਣ ਵੀ ਲੈ ਸਕਦੇ ਜੇ। ਤੇ ਇਸ ਨੂੰ ਇੰਨਾ ਛੋਟਾ ਛੋਟਾ ਤੁਸੀਂ ਇਸ ਨੂੰ ਚੌਪ ਕਰਕੇ ਤੇ ਇੱਕ ਸਾਈਡ 'ਤੇ ਰੱਖ ਲੈਣਾ। ਤੇ ਫਿਰ ਹੁਣ ਆਪਾਂ ਲਾਵਾਂਗੇ ਤੜਕਾ। ਤੇ ਇੱਥੇ ਸੌਰੀ ਫੋਰ that ਕਿ ਮੇਰੇ ਕੋਲ ਤੜਕਾ ਜਿਹੜਾ ਉਹ ਮਿਸ ਹੋ ਗਿਆ, ਮੇਰੀ ਜਿਹੜੀ ਆ ਫੋਨ ਜਿਹੜਾ ਉਹ ਬੰਦ ਹੋ ਗਿਆ ਤੇ ਮੈਨੂੰ ਪਤਾ ਨਹੀਂ ਚੱਲਿਆ। ਥੋੜ੍ਹੀ ਜਿਹੀ ਵੀਡੀਓ ਜਿਹੜੀ ਮਿਸ ਹੋ ਗਈ ਹੈ। ਬਸ ਲਸਣ ਦਾ ਹੀ ਤੜਕਾ, ਲਸਣ, ਅਦਰਕ ਤੇ ਮਿਰਚ ਦਾ ਹੀ ਤੜਕਾ ਲਾਉਣਾ ਹੈ। ਤੇ ਇਹਦੇ ਵਿੱਚ ਇਹ ਥੋੜ੍ਹੀ ਜਿਹੀ ਪਾਈ ਸੀ ਮੈਂ ਟੋਮੈਟੋ ਸੌਸ ਤੇ ਜਿਹੜੀ ਆ ਇੱਕ ਤੇ ਥੋੜ੍ਹੀ ਜਿਹੀ ਪਾਉਣੀ ਜੀ ਤੁਸੀਂ ਸੋਇਆ ਸੌਸ। ਤੇ ਹੋਰ ਇਹਦੇ ਵਿੱਚ ਕੋਈ ਵੀ ਮਸਾਲੇ ਵਗੈਰਾ ਨਹੀਂ ਤੁਸੀਂ ਲਾਣੇ, ਬਸ ਸਿੰਪਲ ਤੜਕਾ ਲਾ ਲੈਣਾ ਆ। ਤੇ ਸਾਡੇ
ਹਾਂਜੀ, ਤੇ ਚਿਲੀ ਪੋਟੈਟੋ ਬਣ ਕੇ ਹੋ ਗਿਆ ਜੀ ਸਾਡੇ ਰੈਡੀ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵਾਲੀ ਰੈਸਪੀ, ਜ਼ਰੂਰ ਦੱਸਿਓ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ।